ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਪੰਜਾਬ ਦੇ ਵਿੱਤ ਵਿਭਾਗ ਦੁਆਰਾ 5.5 ਸਾਲਾਂ ਦੇ ਬਕਾਏ ਜਾਰੀ ਕਰਨ ਸੰਬੰਧੀ ਤੇ ਇਸ ਨੂੰ ਅਦਾ ਕਰਨ ਦੇ ਢੰਗ ਬਾਰੇ ਵਿਸਥਾਰ ਨਾਲ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਿਤੀ 18/2/2025 ਨੂੰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 5.5 ਸਾਲਾਂ ਦੇ ਬਕਾਏ ਜਾਰੀ ਕਰਨ ਸੰਬੰਧੀ ਪੱਤਰ ਜਾਰੀ ਕਰਨ ਤੇ ਇੱਕ ਵਾਰ ਤਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ ਤੇ ਉਹਨਾਂ ਨੇ ਬਹੁਤ ਹੀ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਬਕਾਏ ਅਦਾਇਗੀ ਸੰਬੰਧੀ ਸਰਕਾਰ ਦੇ ਪੱਤਰ ਨੂੰ ਵੇਖ ਕੇ ਖੁਸ਼ੀ ਪ੍ਰਗਟ ਕੀਤੀ ਸੀ, ਭਾਵੇਂ ਕਿ ਸਰਕਾਰ ਨੇ ਇਸ ਵਿੱਚ ਕਾਫੀ ਜ਼ਿਆਦਾ ਦੇਰੀ ਵੀ ਕਰ ਦਿੱਤੀ ਹੈ, ਪਰੰਤੂ ਇਸ ਤਰ੍ਹਾਂ ਸੋਚਿਆ ਜਾ ਰਿਹਾ ਸੀ ਕਿ ਦੇਰ ਆਏ ਦਰੁਸਤ ਆਏ। ਦਰਅਸਲ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਬਹੁਤ ਹੀ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਸੀ ਤੇ ਉਹਨਾਂ ਦਾ ਬਕਾਇਆ ਸਰਕਾਰ ਇੱਕ ਹੀ ਕਿਸ਼ਤ ਵਿੱਚ ਯਕਮੁਸ਼ਤ ਅਦਾ ਕਰਨ ਦੀ ਉਮੀਦ ਵੀ ਕੀਤੀ ਸੀ, ਜਿਸ ਨਾਲ ਕਿ ਬਕਾਏ ਦੀ ਰਕਮ ਦੀ ਵਰਤੋਂ ਕਰਕੇ ਉਹ ਕਿਸੇ ਉਸਾਰੂ ਕੰਮ ਵਿੱਚ ਇਹ ਰਕਮ ਲਗਾ ਸਕਣ। ਇਸ ਲਈ ਪਹਿਲਾਂ ਤਾਂ ਧਰਨੇ, ਮੁਜ਼ਾਹਰੇ, ਰੈਲੀਆਂ ਦਾ ਦੌਰ ਚੱਲਦਾ ਰਿਹਾ, ਪਰੰਤੂ ਜਦੋਂ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਤਾਂ ਸਰਕਾਰ ਨੇ ਹੈਰਾਨੀਜਨਕ ਢੰਗ ਦੇ ਨਾਲ ਚੁੱਪੀ ਧਾਰੀ ਰੱਖੀ। ਤਾਂ ਫਿਰ ਥੱਕ ਹਾਰ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੁਆਰਾ ਮਾਣਯੋਗ Punjab and Haryana High Court ਦਾ ਦਰਵਾਜ਼ਾ ਖੜਕਾਇਆ ਗਿਆ ਸੀ। ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਤੇ ਵੀ ਜਦੋਂ ਸਰਕਾਰ ਵੱਲੋਂ ਕੋਈ ਹਿਲਜੁਲ ਨਹੀਂ ਹੋਈ ਤਾਂ ਕੰਟੈਂਪਟ ਆਫ ਕੋਰਟ ਰਿਟਾਂ ਲਗਾਈਆਂ ਗਈਆਂ ਤੇ ਜਿਨ੍ਹਾਂ ਵਿੱਚੋਂ COCP number 3526 of 2024 Balwant Singh and others versus Ajay Kumar Sinha IAS, Principal Secretary, Finance Department, Punjab Government ਦੇ ਵਿਰੁੱਧ ਪਾਈ ਗਈ, ਜਿਸ ਦੀਆਂ ਕਈ ਸੁਣਵਾਈਆਂ ਹੋਈਆਂ। ਮਿਤੀ 29/11/24 ਦੀ ਇੱਕ ਅਹਿਮ ਸੁਣਵਾਈ ਦੌਰਾਨ ਜਦੋਂ ਆਨਰੇਬਲ ਜੱਜ ਸਾਹਿਬ ਨੇ ਖਫਾ ਹੋ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਜਲਦੀ ਅਦਾ ਕਰਨ ਲਈ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ, ਤਾਂ ਫਿਰ ਕੋਰਟ ਦੀ ਮਾਣਹਾਨੀ ਦੇ ਡਰੋਂ ਸਰਕਾਰ ਨੂੰ ਮਹਿਸੂਸ ਹੋਇਆ ਕਿ ਹੁਣ ਤਾਂ ਬਕਾਇਆ ਦੇਣਾ ਹੀ ਪੈਣਾ ਹੈ। ਫਿਰ 13/2/2025 ਦੀ ਕੈਬਨਿਟ ਮੀਟਿੰਗ ਰੱਖੀ ਗਈ, ਜਿਸ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ 1/1/16 ਤੋਂ 30/6/21 ਤੱਕ ਦਾ 5.5 ਸਾਲਾਂ ਦਾ ਬਕਾਇਆ ਅਦਾ ਕਰਨ ਸੰਬੰਧੀ ਫੈਸਲਾ ਲੈਂਦੇ ਹੋਏ ਪਰਸੋਨਲ ਵਿਭਾਗ ਵੱਲੋਂ ਪੰਜਾਬ ਫਾਈਨਾਂਸ ਡਿਪਾਰਟਮੈਂਟ ਨੂੰ 15 ਦਿਨਾਂ ਦੇ ਵਿੱਚ ਬਕਾਏ ਦੀ ਅਦਾਇਗੀ ਸੰਬੰਧੀ ਕਾਰਵਾਈ ਕਰਨ ਲਈ ਲਿਖਿਆ ਗਿਆ। ਇਹਦੇ ਸਿੱਟੇ ਵਜੋਂ ਮਿਤੀ 18/2/2025 ਨੂੰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਇੱਕ ਪੱਤਰ ਜਾਰੀ ਕਰਕੇ ਮੁਲਾਜ਼ਮਾਂ, ਪੈਨਸ਼ਨਰਾਂ ਤੇ ਫੈਮਿਲੀ ਪੈਨਸ਼ਨਰਾਂ ਨੂੰ ਬਕਾਏ ਜਾਰੀ ਕਰਨ ਦਾ ਪੱਤਰ ਜਾਰੀ ਕਰ ਦਿੱਤਾ। ਗੌਰ ਮਤਲਬ ਹੈ ਕਿ ਇਸ ਪੱਤਰ ਵਿੱਚ ਬਕਾਏ ਅਦਾ ਕਰਨ ਦਾ ਜੋ ਢੰਗ ਦੱਸਿਆ ਗਿਆ ਹੈ, ਉਸ ਨੂੰ ਦੇਖ ਕੇ ਤੇ ਪੜ੍ਹ ਕੇ ਬਹੁਤ ਸਾਰੇ ਮੁਲਾਜ਼ਮਾਂ ਨੂੰ ਇੰਜ ਲੱਗਿਆ ਜਿਵੇਂ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ ਦੇ ਅਖਾਣ ਵਰਗੀ ਕੋਈ ਗੱਲ ਵਾਪਰ ਗਈ ਹੋਵੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇੰਜ ਮਹਿਸੂਸ ਕਰ ਰਹੇ ਸਨ ਕਿ ਊਠ ਦਾ ਬੁੱਲ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਪਰ ਦੂਜੇ ਪਾਸੇ ਬਹੁਤ ਸਾਰੇ ਮੁਲਾਜ਼ਮ ਤੇ ਪੈਨਸ਼ਨਰ ਅਜਿਹੇ ਵੀ ਹਨ ਜਿਹੜੇ ਸਮਝਦੇ ਹਨ ਕਿ something is better than nothing। ਉਹਨਾਂ ਦਾ ਤਰਕ ਹੈ ਕਿ ਜੇ ਬਕਾਏ ਸਰਕਾਰ ਹੋਰ ਲੰਬਾ ਸਮਾਂ ਲਟਕਾਈ ਰੱਖਦੀ ਤਾਂ ਫਿਰ ਵੀ ਤਾਂ ਜਿਵੇਂ ਕਿਵੇਂ ਸਹਿਣ ਕਰਨਾ ਹੀ ਪੈਣਾ ਸੀ। ਤਾਂ ਹੁਣ ਆਓ ਇੱਕ ਪੰਛੀ ਝਾਤ ਮਾਰਦੇ ਹਾਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਅਦਾ ਕਰਨ ਦਾ ਮੋਡ ਕੀ ਹੋਵੇਗਾ, ਮਤਲਬ ਇਸ ਦਾ ਢੰਗ ਤਰੀਕਾ ਅਦਾ ਕਰਨ ਦਾ ਕੀ ਹੋਵੇਗਾ। ਸਭ ਤੋਂ ਪਹਿਲਾਂ ਬਕਾਇਆ ਪੈਨਸ਼ਨਰਾਂ ਨੂੰ ਦਿੱਤਾ ਜਾਵੇਗਾ, ਭਾਵ ਕਿ ਪੈਨਸ਼ਨਰਸ ਨੂੰ ਪ੍ਰਾਇਓਰਟੀ ਦਿੱਤੀ ਗਈ ਹੈ। ਪੈਨਸ਼ਨਰਾਂ ਨੂੰ ਵੀ ਅੱਗੇ ਤਿੰਨ ਕੈਟਾਗਰੀਆਂ ਵਿੱਚ ਵੰਡਿਆ ਗਿਆ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਪੈਨਸ਼ਨਰਾਂ ਦੀ ਉਮਰ 1/10/2024 ਤੱਕ 85 ਸਾਲ ਜਾਂ ਇਸ ਤੋਂ ਵੱਧ ਬਣਦੀ ਹੈ, ਉਹਨਾਂ ਨੂੰ 2 ਮਹੀਨਿਆਂ ਵਿੱਚ ਬਕਾਇਆ ਅਦਾ ਕੀਤਾ ਜਾਵੇਗਾ ਤੇ ਇਹ ਕਿਸ਼ਤਾਂ ਫਰਵਰੀ 2025 ਤੇ ਮਾਰਚ 2025 ਵਿੱਚ ਅਦਾ ਕੀਤੀਆਂ ਜਾਣਗੀਆਂ। ਇੱਥੇ ਇਹ ਵੀ ਵਰਣਨਯੋਗ ਹੈ ਕਿ ਜੇਕਰ ਕਿਸੇ ਪੈਨਸ਼ਨਰ ਦੀ ਡੈਥ ਹੋ ਗਈ ਹੋਵੇ ਤਾਂ ਉਸ ਦੇ ਲੀਗਲ ਵਾਰਸ ਨੂੰ ਫੈਮਿਲੀ ਪੈਨਸ਼ਨ ਦਾ ਬਕਾਇਆ ਅਦਾ ਕਰ ਦਿੱਤਾ ਜਾਵੇਗਾ। ਦੂਜੇ ਨੰਬਰ ਤੇ ਬਕਾਇਆ ਉਹਨਾਂ ਪੈਨਸ਼ਨਰਸ ਨੂੰ ਅਦਾ ਕੀਤਾ ਜਾਵੇਗਾ ਜਿਨ੍ਹਾਂ ਦੀ ਉਮਰ 1/10/2024 ਤੱਕ 75 ਸਾਲ ਤੋਂ ਵੱਧ ਬਣਦੀ ਹੈ, ਭਾਵ ਕਿ 75 ਤੋਂ 85 ਸਾਲ ਦੀ ਉਮਰ ਵਾਲੇ ਪੈਨਸ਼ਨਰਸ ਨੂੰ 12 ਬਰਾਬਰ ਕਿਸ਼ਤਾਂ ਵਿੱਚ ਇਹ ਬਕਾਇਆ ਅਦਾ ਕੀਤਾ ਜਾਵੇਗਾ ਤੇ ਇਸ ਦੀ ਪਹਿਲੀ ਕਿਸ਼ਤ ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ, ਜੋ ਮਾਰਚ 2026 ਤੱਕ ਆਖਰੀ ਕਿਸ਼ਤ ਜਾਏਗੀ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਡੀਏ ਤੇ ਡੀਆਰ ਦਾ ਜੋ ਸਾਰਾ ਬਕਾਇਆ ਬਣਦਾ ਹੈ, ਉਹ ਪੈਨਸ਼ਨਰਾਂ ਨੂੰ ਸਰਕਾਰ ਦੁਆਰਾ ਅਦਾ ਕੀਤਾ ਜਾਵੇਗਾ। ਤੀਜੀ ਕੈਟੇਗਰੀ ਉਹਨਾਂ ਪੈਨਸ਼ਨਰਾਂ ਦੀ ਬਣਾਈ ਗਈ ਹੈ ਜਿਨ੍ਹਾਂ ਦੀ ਉਮਰ 75 ਸਾਲ ਤੋਂ ਘੱਟ ਹੈ, ਭਾਵ ਕਿ 58 ਸਾਲ ਤੋਂ 75 ਸਾਲ ਦੀ ਉਮਰ ਵਾਲੇ ਪੈਨਸ਼ਨਰਸ ਹਨ। ਇਹਨਾਂ ਪੈਨਸ਼ਨਰਾਂ ਲਈ ਬਕਾਇਆ ਅਦਾ ਕਰਨ ਦਾ ਫਾਰਮੂਲਾ ਕੁਝ ਜ਼ਿਆਦਾ ਹੀ ਉਲਝਾਅ ਵਾਲਾ ਬਣਾ ਦਿੱਤਾ ਗਿਆ ਹੈ। ਇਹਨਾਂ ਨੂੰ ਕੁੱਲ 42 ਕਿਸ਼ਤਾਂ ਵਿੱਚ ਸਾਰਾ ਬਕਾਇਆ ਅਦਾ ਕੀਤਾ ਜਾਵੇਗਾ, ਜਿਸ ਦੀ ਡਿਟੇਲ ਇਸ ਪ੍ਰਕਾਰ ਹੈ। ਸਾਲ 2016 ਤੇ 2017 ਦਾ ਬਣਦੇ ਬਕਾਏ ਨੂੰ 15 ਬਰਾਬਰ ਕਿਸ਼ਤਾਂ ਦੇ ਵਿੱਚ ਵੰਡ ਕੇ ਦਿੱਤਾ ਜਾਵੇਗਾ ਤੇ ਪਹਿਲੀ ਕਿਸ਼ਤ ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ। ਇਹ ਕਿਸ਼ਤਾਂ ਅਪ੍ਰੈਲ 2025 ਤੋਂ ਸ਼ੁਰੂ ਹੋ ਕੇ ਜੂਨ 2026 ਤੱਕ ਚੱਲਣਗੀਆਂ। ਫਿਰ 2018 ਤੋਂ 2019 ਤੱਕ ਦੇ ਬਕਾਏ ਨੂੰ 18 ਬਰਾਬਰ ਕਿਸ਼ਤਾਂ ਵਿੱਚ ਵੰਡ ਕੇ ਦਿੱਤਾ ਜਾਵੇਗਾ, ਜੋ ਜੁਲਾਈ 2026 ਤੋਂ ਸ਼ੁਰੂ ਹੋ ਕੇ ਦਸੰਬਰ 2027 ਤੱਕ ਜਾਣਗੀਆਂ। ਫਿਰ 2020, 2021 ਤੋਂ 30 ਜੂਨ 2021 ਤੱਕ ਦੇ ਬਕਾਏ ਨੂੰ 9 ਕਿਸ਼ਤਾਂ ਵਿੱਚ ਵੰਡ ਕੇ ਦਿੱਤਾ ਜਾਵੇਗਾ ਤੇ ਇਹ ਕਿਸ਼ਤਾਂ ਜਨਵਰੀ 2028 ਤੋਂ ਸਤੰਬਰ 2028 ਤੱਕ ਚੱਲਣਗੀਆਂ। ਇਸ ਤਰ੍ਹਾਂ ਸਤੰਬਰ 2028 ਤੱਕ 42 ਕਿਸ਼ਤਾਂ 58 ਤੋਂ 75 ਸਾਲ ਦੇ ਪੈਨਸ਼ਨਰਾਂ ਦੀਆਂ ਪੂਰੀਆਂ ਹੋ ਜਾਣਗੀਆਂ। ਇਸ ਤੋਂ ਬਾਅਦ ਪੰਜਾਬ ਸਰਕਾਰ ਵਿੱਚ ਕੰਮ ਕਰਦੇ ਵਰਕਿੰਗ ਮੁਲਾਜ਼ਮਾਂ ਨੂੰ 36 ਕਿਸ਼ਤਾਂ ਵਿੱਚ ਬਕਾਇਆ ਅਦਾ ਕੀਤਾ ਜਾਵੇਗਾ। 2016 ਸਾਲ ਦਾ ਬਕਾਇਆ 12 ਕਿਸ਼ਤਾਂ ਵਿੱਚ ਦਿੱਤਾ ਜਾਵੇਗਾ ਤੇ ਪਹਿਲੀ ਕਿਸ਼ਤ ਅਪ੍ਰੈਲ 2026 ਤੋਂ ਸ਼ੁਰੂ ਹੋਵੇਗੀ। ਫਿਰ 2017, 2018, 19, 20 ਤੇ ਜੂਨ 2021 ਤੱਕ ਦਾ ਬਕਾਇਆ 24 ਕਿਸ਼ਤਾਂ ਵਿੱਚ ਵੰਡ ਕੇ ਦਿੱਤਾ ਜਾਵੇਗਾ ਤੇ ਇਸ ਦੀ ਪਹਿਲੀ ਬਕਾਏ ਦੀ ਕਿਸ਼ਤ ਅਪ੍ਰੈਲ 2027 ਤੋਂ ਸ਼ੁਰੂ ਕੀਤੀ ਜਾਵੇਗੀ। ਇਸ ਤੋਂ ਇਲਾਵਾ 1/1/16 ਤੋਂ 30/6/21 ਤੱਕ ਰਿਟਾਇਰ ਹੋਏ ਪੈਨਸ਼ਨਰਾਂ ਦਾ ਲੀਵ ਇਨਕੈਸ਼ਮੈਂਟ ਦਾ ਬਕਾਇਆ 6-6 ਮਹੀਨੇ ਦੀਆਂ ਛਮਾਹੀ ਕਿਸ਼ਤਾਂ ਵਿੱਚ ਅਦਾ ਕੀਤਾ ਜਾਵੇਗਾ ਤੇ ਇਸ ਦੀਆਂ 4 ਕਿਸ਼ਤਾਂ ਬਣਾਈਆਂ ਜਾਣਗੀਆਂ, ਭਾਵ ਅਪ੍ਰੈਲ 2025, ਫਿਰ ਅਕਤੂਬਰ 2025, ਫਿਰ ਅਪ੍ਰੈਲ 2026 ਤੇ ਲਾਸਟ ਅਕਤੂਬਰ 2026 ਵਿੱਚ ਇਹ ਕਿਸ਼ਤਾਂ ਅਦਾ ਕੀਤੀਆਂ ਜਾਣਗੀਆਂ। ਇਹ ਸਾਰਾ ਵੇਰਵਾ ਵਿੱਤ ਵਿਭਾਗ ਵੱਲੋਂ ਜਾਰੀ ਕੀਤੇ ਪੱਤਰ ਵਿੱਚ ਵੀ ਇੱਕ ਚਾਰਟ ਦੇ ਰੂਪ ਦੇ ਵਿੱਚ ਦਿਖਾਇਆ ਗਿਆ ਹੈ ਤੇ ਉਸ ਤੋਂ ਦੇਖਿਆ ਜਾ ਸਕਦਾ ਹੈ। ਪ੍ਰਾਈਵੇਟ ਸੈਕਟਰ ਲਈ Director Public Enterprises and Disinvestment Punjab ਵੱਲੋਂ ਹਦਾਇਤਾਂ ਜਾਰੀ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਅਦਾ ਕਰਨ ਸੰਬੰਧੀ ਦੱਸਿਆ ਜਾਵੇਗਾ
ਤੇ ਬੋਰਡਾਂ, ਕਾਰਪੋਰੇਸ਼ਨਾਂ, ਆਟੋਨੋਮਸ ਬਾਡੀਜ਼ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਆਪਣੇ ਰਿਸੋਰਸਸ ਰਾਹੀਂ ਬਕਾਇਆ ਅਦਾ ਕੀਤਾ ਜਾਵੇਗਾ ਤੇ ਪੰਜਾਬ ਸਰਕਾਰ ਦਾ ਵਿੱਤ ਵਿਭਾਗ ਕਿਸੇ ਤਰ੍ਹਾਂ ਦੀ ਵੀ ਕੋਈ ਫਾਈਨੈਂਸ਼ੀਅਲ ਏਡ ਦੇਣ ਲਈ ਜ਼ਿੰਮੇਵਾਰ ਨਹੀਂ ਹੋਵੇਗਾ। ਬਕਾਏ ਸੰਬੰਧੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇੱਕੋ ਗੱਲ ਦਾ ਰੋਸ ਹੈ ਕਿ ਇਹ ਬਕਾਇਆ ਯਕਮੁਸ਼ਤ ਇੱਕੋ ਕਿਸ਼ਤ ਵਿੱਚ ਅਦਾ ਨਾ ਕਰਕੇ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਉਮੀਦਾਂ ਨੂੰ ਢਾਹ ਲਗਾਈ ਹੈ ਤੇ ਉਹਨਾਂ ਨਾਲ ਚੰਗੀ ਨਹੀਂ ਕੀਤੀ, ਕਿਉਂਕਿ ਉਹ ਤਾਂ ਇੱਕੋ ਕਿਸ਼ਤ ਵਿੱਚ ਜਾਂ ਫਿਰ ਥੋੜ੍ਹੇ ਸਮੇਂ ਵਿੱਚ ਬਕਾਏ ਦੀ ਪ੍ਰਾਪਤੀ ਦੀਆਂ ਉਮੀਦਾਂ ਲਾਈ ਬੈਠੇ ਸਨ। ਕੁਝ ਮੁਲਾਜ਼ਮ ਤੇ ਪੈਨਸ਼ਨਰ ਇਹ ਵੀ ਸੋਚ ਰਹੇ ਹਨ ਕਿ ਸਰਕਾਰ ਨੇ ਪਾੜੋ ਤੇ ਰਾਜ ਕਰੋ, ਭਾਵ ਡਿਵਾਈਡ ਐਂਡ ਰੂਲ the policy ਅਪਣਾ ਕੇ ਇਹਨਾਂ ਦੋਹਾਂ ਵਰਗਾਂ ਵਿੱਚ ਫੁੱਟ ਪਾਉਣ ਦੀ ਨੀਤੀ ਅਖਤਿਆਰ ਕੀਤੀ ਹੈ। ਚਲੋ, ਹਰੇਕ ਵਿਅਕਤੀ ਦਾ ਆਪਣਾ ਆਪਣਾ ਨਜ਼ਰੀਆ ਤੇ ਆਪਣਾ ਆਪਣਾ ਸੋਚਣ ਦਾ ਢੰਗ ਹੈ ਤੇ ਹਰ ਕੋਈ ਆਪਣੇ ਦਿਲ ਜਾਂ ਮਨ ਦਾ ਰਾਜਾ ਹੁੰਦਾ ਹੈ। ਹਰ ਕਿਸੇ ਨੂੰ ਆਪਣੇ ਢੰਗ ਨਾਲ ਸੋਚਣ ਦਾ ਅਧਿਕਾਰ ਤੇ ਆਜ਼ਾਦੀ ਹੈ। ਬਾਕੀ ਆਉਣ ਵਾਲੇ ਸਮੇਂ ਵਿੱਚ ਪਤਾ ਚੱਲੇਗਾ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਇਸ ਦਾ ਕੀ ਪ੍ਰਤੀਕਰਮ ਦੇਖਣ ਨੂੰ ਮਿਲਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।